Kalyug Babe Tareya, Satnam ਪੜ ਮੰਤਰ ਸੁਨਾਇਆ। ਜੁਗੋ ਜੁਗ ਅਟਲ ਸ਼ਬਦ ਸਤਿਗੁਰੂ ਚਵਰ ਸਤ ਤਖਤ ਦੇ ਮਾਲਕ, ਸੱਚ ਦੇ ਤਖਤ ਤੇ ਸੁਭਾਇਮਾਨ ਦਸਾਂ ਪਾਤਸ਼ਾਹਾਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਰ ਰੋਜ਼ ਦੀ ਤਰ੍ਹਾਂ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਕਿਰਪਾ ਸਦਕਾ ਤਨ ਮਨ ਧਨ ਕਰਕੇ ਹਾਜ਼ਰੀ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀ ਬੜਭਾਗੇ ਹਾਂ। ਆਸਾ ਕੀ ਵਾਰ ਦੇ ਕੀਰਤਨ ਉਪਰੰਤ ਇੱਕ ਸ਼ਬਦ ਦੀ ਹਾਜ਼ਰੀ ਭਰੀ ਹੈ। ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚੋਂ ਇੱਕ ਪੌੜੀ ਦਾ ਕੀਰਤਨ ਆਪ ਜੀ ਨੇ ਸਰਵਣ ਕੀਤਾ। ਆਓ ਹੁਣ ਸਮਾਂ ਹੋਇਆ ਸਭ ਸੇ ਉੱਪਰ ਗੁਰ ਸ਼ਬਦ ਵਿਚਾਰ, ਸਭ ਤੇ ਉਤਮ ਹਰ ਕੀ ਕਥਾ ਸਰਵਣ ਕਰਨ ਦਾ। ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਸੰਗਤ ਸਤਿਗੁਰਾਂ ਦੇ ਚਰਨਾਂ ਵਿੱਚ ਲਵਾਈ ਹਾਜ਼ਰੀ, ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਦੋਵੇਂ ਹੱਥ ਜੋੜ ਕੇ ਫਤਿਹ ਦੀ ਪਾਓ ਸਾਂਝ। ਸਾਰੇ ਅੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਿੱਧ ਗੋਸ਼ਟ ਦੀ ਬਾਣੀ ਦੇ ਵਿੱਚ ਸਿੱਧਾਂ ਦੇ ਨਾਲ ਜੋਗੀਆਂ ਦੇ ਨਾਲ ਦੋ ਚਰਚਾ ਹੋਈ ਹੈ, ਗੱਲਬਾਤ ਹੋਈ ਹੈ। ਉਸ ਸਿੱਧ ਗੋਸ਼ਟ ਦੀ ਬਾਣੀ ਦੀ ਜੋ ਵਿਚਾਰ ਆਪਾਂ ਸ਼ੁਰੂ ਕਰਨ ਲੱਗੇ ਹਾਂ। ਰਾਮਕਲੀ ਰਾਗ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੀ ਇਹ ਰਚਨਾ ਹੈ। ਸਿੱਧ ਗੋਸ਼ਟ ਦਾ ਸਿਰਲੇਖ ਸਿੱਧਾਂ ਦੇ ਨਾਲ ਗੱਲਬਾਤ। ਗੋਸ਼ਟੀ ਹੁੰਦੀ ਹੈ ਗੱਲਬਾਤ, ਵਿਚਾਰ। ਦੋਵੇਂ ਧਿਰਾਂ ਬੈਠੀਆਂ ਨੇ, ਇੱਕ ਪਾਸੇ ਗੁਰੂ ਨਾਨਕ ਪਾਤਸ਼ਾਹ ਜੀ ਬੈਠੇ ਨੇ, ਦੂਸਰੇ ਪਾਸੇ ਉਹ ਸਿੱਧ ਬੈਠੇ ਨੇ, ਉਹ ਜੋਗੀ ਬੈਠੇ ਨੇ ਜਿਹੜੇ ਪੁੱਗੇ ਹੋਏ ਨੇ, ਜਿਹੜੇ ਰਿੱਧੀਆਂ ਸਿੱਧੀਆਂ ਦੇ ਮਾਹਰ ਨੇ ਤੇ ਆਪਣੇ ਜੋਗ ਮੱਤ ਦੇ ਵਿੱਚ ਕਾਮਯਾਬੀ ਪ੍ਰਾਪਤ ਕਰ ਚੁੱਕੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਦੇ ਸਾਹਮਣੇ ਉਹਨਾਂ ਨੇ ਆਪਣੇ ਪ੍ਰਸ਼ਨ ਰੱਖੇ ਨੇ।
ਇਹਨਾਂ ਸਿੱਧਾਂ ਤੇ ਜੋਗੀਆਂ ਦੇ ਨਾਲ ਪਹਿਲਾਂ ਵੀ ਵਿਚਾਰ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਉਦਾਸੀਆਂ ਦੌਰਾਨ ਗੋਰਖ ਮੱਤੇ ਪਹੁੰਚੇ, ਉੱਥੇ ਵੀ ਪਹਿਲਾਂ ਇਹਨਾਂ ਦੀ ਹਾਰ ਹੋਈ ਤੇ ਉਹ ਗੋਰਖ ਮੱਤਾ ਨਾਨਕ ਮੱਤੇ ਦੇ ਵਿੱਚ ਬਦਲ ਗਿਆ। ਭਾਵ ਉੱਥੋਂ ਗੋਰਖ ਦੀ ਮੱਤ ਚਲੀ ਗਈ, ਉੱਥੇ ਗੁਰੂ ਨਾਨਕ ਦੀ ਮੱਤ ਸ਼ੁਰੂ ਹੋ ਗਈ। ਭਾਵ ਜੋ ਗੁਰੂ ਨਾਨਕ ਨੇ ਕਿਹਾ ਉਸ ਨੂੰ ਹੀ ਸੱਚ ਮੰਨ ਲਿਆ ਗਿਆ। ਹੁਣ ਉੱਥੇ ਗੋਰਖ ਨੇ ਜੋ ਸਵਾਲ ਕੀਤੇ ਸੀ, ਉਹਨਾਂ ਦੇ ਪ੍ਰਸ਼ਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਦੇ ਉੱਤਰ ਦਿੱਤੇ ਤੇ ਉਹਨਾਂ ਦੀ ਤਸੱਲੀ ਕਰਾਈ। ਉਸ ਤੋਂ ਬਾਅਦ ਫਿਰ ਸੁਮੇਰ ਪਰਬਤ ਤੇ ਉੱਥੇ ਵੀ ਇਹ ਚੁਰਾਸੀ ਸਿੱਧ ਬੈਠੇ ਸੀ, ਉੱਥੇ ਵੀ ਗੱਲਬਾਤ ਹੋਈ, ਉੱਥੇ ਵੀ ਕੁਝ ਪ੍ਰਸ਼ਨਾਂ ਦੇ ਜਵਾਬ ਹੋਏ, ਪਾਤਸ਼ਾਹ ਜੀ ਨੇ ਉੱਤਰ ਦਿੱਤੇ। ਉਸ ਤੋਂ ਬਾਅਦ ਅਚਲ ਬਟਾਲੇ ਵੀ ਗਏ। ਮੇਲਾ ਸੁਣ ਸ਼ਿਵਰਾਤ ਦਾ, ਬਾਬਾ ਚੱਲ ਬਟਾਲੇ ਆਈ। ਆਈ ਦਾ ਭਾਵ ਹੁੰਦਾ ਆਇਆ। ਉੱਥੇ ਗਏ, ਉੱਥੇ ਸਿੱਧਾਂ ਨਾਲ ਫੇਰ ਵਿਚਾਰ ਹੋਈ। ਉਹਨਾਂ ਨੇ ਆਪਣੇ ਰਿੱਧੀਆਂ ਸਿੱਧੀਆਂ ਦਾ ਇਸਤੇਮਾਲ ਵੀ ਕੀਤਾ, ਕਈ ਰੂਪ ਵਟਾਏ, ਗੁਰੂ ਨਾਨਕ ਪਾਤਸ਼ਾਹ ਨੂੰ ਭਰਮਾਉਣਾ ਕੀਤਾ, ਪਰ ਨਹੀਂ, ਉੱਥੇ ਵੀ ਉਹਨਾਂ ਦੀ ਹਾਰ ਹੋਈ। ਫਿਰ ਅੰਤ ਵਿੱਚ ਉਹਨਾਂ ਨੂੰ ਕਹਿਣਾ ਪੈ ਗਿਆ, ਧੰਨ ਨਾਨਕ ਤੇਰੀ ਵੱਡੀ ਕਮਾਈ। ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਇੱਕ ਗੱਲ ਹੋਰ ਧਿਆਨ ਰੱਖਿਓ, ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਸੱਚਾ ਸੌਦਾ ਕਰਨ ਗਏ ਸੀ ਨਾ, ਉਹ ਰਾਹ ਵਿੱਚ ਜਿਹੜੇ ਸਿੱਧ ਸੀ ਉਹ ਵੀ ਇਸੇ ਕੈਟਾਗਰੀ ਦੇ ਬੰਦੇ ਸੀ, ਜਿਹੜੇ ਘਰ-ਬਾਰ ਛੱਡ ਕੇ ਰੱਬ ਨੂੰ ਪਾਉਣ ਤੁਰੇ ਹੋਏ ਸੀ। ਤੇ ਉਹ ਕੀ ਕਰਦੇ ਸੀ? ਪੁੱਠੇ ਲਮਕਦਾ ਸੀ ਕੋਈ, ਜਲ ਧਾਰਾ ਕਰੀ ਜਾਂਦਾ ਸੀ ਕੋਈ, ਇੱਕ ਲੱਤ ਤੇ ਖੜਾ ਸੀ, ਹੈ ਨਾ ਜੀ, ਕੋਈ ਕਿਵੇਂ, ਭਾਵ ਸਰੀਰ ਨੂੰ ਕਸ਼ਟ ਦਿੰਦੇ ਪਏ ਸੀ। ਉਹ ਵੀ ਇਹਨਾਂ ਦੀ ਕੈਟਾਗਰੀ ਦੇ ਬੰਦੇ ਸੀ ਸ਼ੁਰੂ ਦੇ ਵਿੱਚ। ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ, ਉਹਨਾਂ ਦੇ ਤਨ ਦੀ ਭੁੱਖ ਮਿਟਾਈ, ਫਿਰ ਦੱਸਿਆ ਵੀ ਤੁਸੀਂ ਰੱਬ ਨੂੰ ਮਿਲਣ ਦਾ ਤੁਹਾਡੇ ਅੰਦਰ ਚਾਅ ਹੈ ਨਾ, ਗੱਲ ਤਾਂ ਚੰਗੀ ਹੈ ਪਰ ਰਾਹ ਗਲਤ ਹੈ। ਚਾਅ ਤੁਹਾਡੇ ਜ਼ਰੂਰ ਹੈ ਰੱਬ ਦੇ ਮਿਲਣ ਦਾ, ਪਰ ਰਾਹ ਗਲਤ ਹੈ। ਜਦੋਂ ਰਾਹ ਗਲਤ ਹੋਵੇ ਤੇ ਮੰਜ਼ਿਲ ਨਹੀਂ ਪ੍ਰਾਪਤ ਹੁੰਦੀ। ਹੁਣ ਆਪਾਂ ਦੇਖ ਲਓ, ਜੇ ਕਿਸੇ ਪਾਸੇ ਆਪਾਂ ਜਾਣਾ ਹੋਵੇ, ਰਾਹ ਗਲਤ ਪੈ ਜਾਈਏ ਤੇ ਫਿਰ ਉੱਥੋਂ ਵਾਪਸ ਮੁੜਨਾ ਪੈਂਦਾ। ਤੇ ਜੇ ਰਾਹ ਫੇਰ ਵੀ ਨਾ ਸਹੀ ਮਿਲੇ ਤੇ ਫਿਰ ਬੰਦਾ ਉੱਥੇ ਹੀ ਬਸ ਉੱਥੇ ਹੀ ਘੁੰਮਣ ਘੇਰੀ ਦੇ ਵਿੱਚ ਪਿਆ ਰਹਿੰਦਾ, ਮੰਜ਼ਿਲ ਨਹੀਂ ਪ੍ਰਾਪਤ ਹੁੰਦੀ। ਸਤਿਗੁਰ ਕਹਿੰਦੇ ਭਾਈ ਤੁਹਾਡਾ ਰਾਹ ਗਲਤ ਹੈ, ਇਹ ਰੱਬ ਨੂੰ ਪਾਉਣ ਦਾ ਰਾਹ ਨਹੀਂ ਹੈ। ਕਿਉਂਕਿ ਉਹਨਾਂ ਦਾ ਮਤ ਸੀ, ਫਿਰ ਉਹ ਤਾਂ ਉਹ ਤਾਂ ਕਹਿੰਦੇ ਸੀ ਰੱਬ ਹੀ ਐਂ ਮਿਲਦਾ। ਤੇ ਆਪਾਂ ਤਾਂ ਕਹਿੰਦੇ ਆ ਵੀ ਤੀਰਥਾਂ ਤੇ ਨਹਾ ਕੇ ਭਾਈ ਕੁਝ ਨਹੀਂ ਪ੍ਰਾਪਤ ਹੁੰਦਾ, ਉਹ ਕਹਿੰਦੇ ਮਿਲਦਾ, ਸਭ ਕੁਝ ਹੁੰਦਾ। ਇਹ ਵੀ ਵਿਚਾਰ ਆਵੇਗੀ ਅੱਗੇ ਸ਼ਬਦ ਇਹ।
ਸਤਿਗੁਰਾਂ ਨੇ ਬਾਣੀ ਦੇ ਵਿੱਚ ਇਹ ਵਿਚਾਰ ਆਉਣੀ ਹੈ ਅੱਗੇ ਰਾਮਕਲੀ ਇਸ ਸਿੱਧ ਗੋਸ਼ਟ ਦੇ ਵਿੱਚ। ਤੀਰਥ ਨਹਾਈਐ ਸੁਖ ਫਲ ਪਾਈਐ, ਮੈਲ ਨਾ ਲਾਗੈ ਕਾਈ, ਗੋਰਖ ਪੂਤ ਲੋਹਾ ਰੀਪਾ ਬੋਲੇ, ਜੋਗ ਜੁਗਤ ਵਿਦ ਸਾਈ। ਕਹਿੰਦੇ ਜੋਗੀ ਨੂੰ ਜੋਗ ਜੁਗਤ ਹੈ ਜਿਹੜੀ ਰੱਬ ਨਾਲ ਜੁੜਨ ਦੀ, ਤਾਂ ਸਾਡੀ ਤਾਂ ਆਹੀ ਹੈ। ਤੇ ਬਾਬਾ ਕਹਿੰਦਾ ਫਿਰ ਸਾਰੀ ਉਮਰ ਇਹ ਜੁਗਤ ਨੂੰ ਵਰਤਦੇ ਰਹੋ, ਰੱਬ ਨਹੀਂ ਮਿਲਣਾ। ਤੇ ਉਹਨਾਂ ਨੇ ਮੰਨ ਲਈ ਗੱਲ। ਵੈਸੇ ਇੱਕ ਗੱਲ ਧਿਆਨ ਰੱਖਿਓ, ਇੱਥੇ ਜੇ ਕਿਸੇ ਨੂੰ ਗੱਲ ਗੁਰੂ ਨਾਨਕ ਦੀ ਕਰੀਏ ਨਾ, ਗੁਰਬਾਣੀ ਦੀ ਗੱਲ ਦੱਸੀਏ, ਮੰਨਣ ਨੂੰ ਤਿਆਰ ਕੋਈ ਨਹੀਂ ਹੈ, ਕਿਉਂਕਿ ਉਹ ਗੋਸ਼ਟੀ ਕਰਨ ਆਏ ਸੀ, ਬਹਿਸ ਨਹੀਂ ਕਰਨ ਆਏ ਸੀ। ਬਹਿਸ ਅਲੱਗ ਚੀਜ਼ ਹੈ। ਉਹ ਕਹਿੰਦੇ ਵੀ ਸਾਡੇ ਸਵਾਲਾਂ ਦਾ ਜਵਾਬ ਦਿਓ ਬਸ ਤੁਸੀਂ, ਉਹ ਰੋਸ ਨਾ ਕੀਜੈ, ਉੱਤਰ ਦੀਜੈ। ਤੇ ਬਾਬੇ ਨੇ ਉਹਨਾਂ ਦੀ ਤਸੱਲੀ ਕਰਾਈ। ਫਿਰ ਆਓ, ਸਭ ਤੋਂ ਪਹਿਲਾਂ ਰਹਾਉ ਵਾਲੀ ਪੰਕਤੀ ਦੇ ਵਿੱਚ ਆਪਾਂ ਕੱਲ੍ਹ ਵਿਚਾਰ ਕੀਤੀ ਸੀ, ਕਿਆ ਭਵੀਐ ਸੱਚ ਸੂਚਾ ਹੋਏ। ਕਹਿੰਦੇ ਜਿਹੜੇ ਰਾਹ ਤੁਸੀਂ ਪਏ ਹੋ, ਤੀਰਥਾਂ ਦਾ ਭਰਮਣ, ਦੇਸਾਂ ਦਸੰਤਰਾਂ ਦਾ ਭਵਨ ਕਰਦੇ ਪਏ ਹੋ, ਭਟਕਦੇ ਪਏ ਹੋ, ਪਰਿਵਾਰ ਆਪਣੇ ਘਰ-ਬਾਰ ਛੱਡ ਚੁੱਕੇ ਹੋ, ਹਨਾ, ਤੇ ਇਹ ਕੁਝ ਕਰਨ ਦੇ ਨਾਲ ਕੁਝ ਨਹੀਂ ਪ੍ਰਾਪਤ ਹੋਣਾ, ਸਾਰੀ ਉਮਰ ਲੱਗੇ ਰਹੋ। ਕਿਆ ਭਵੀਐ ਸੱਚ ਸੂਚਾ ਹੋਏ। ਸੱਚ ਸੂਚਾ ਹੋਏ ਦਾ ਭਾਵ ਜੇ ਸੱਚ ਨਾਲ ਜੁੜ ਜਾਓਗੇ ਤਾਂ ਪਵਿੱਤਰ ਹੋ ਜਾਵੋਗੇ, ਤੇ ਜੇ ਕਹੋਗੇ ਵੀ ਤੀਰਥਾਂ ਦੇ ਚੱਕਰ ਵਿੱਚ ਪੈ ਕੇ ਵੀ ਤਨ ਨਾਲ ਇਸ਼ਨਾਨ ਕਰਕੇ ਮਨ ਨੂੰ ਭਾਈ ਸਾਫ਼ ਕਰੋਗੇ, ਮਨ ਨੂੰ ਪਵਿੱਤਰ ਕਰ ਲਵੋਗੇ, ਇਹ ਤਾਂ ਨਹੀਂ ਹੋ ਸਕਦਾ। ਇਹ ਤਾਂ ਹੁਣ ਉਹਨਾਂ ਨੂੰ ਵੀ ਗੱਲ ਕਰੀਏ, ਰਾਹ ਤਾਂ ਹੁਣ ਜੋਗੀਆਂ ਵਾਲਾ ਆਪਾਂ ਵੀ ਫੜਿਆ ਹੋਇਆ ਕਈਆਂ ਨੇ, ਅਸੀਂ ਵੀ ਇਹੀ ਇਸੇ ਕੰਮ ਤੇ ਜ਼ੋਰ ਦਿੱਤਾ ਹੋਇਆ ਵੀ ਬਾਹਰੋਂ ਇਸ਼ਨਾਨ ਕਰਕੇ ਅੰਦਰੋਂ ਭਾਂਡੇ ਨੂੰ ਧੋਣਾ ਚਾਹੁੰਦੇ ਆ, ਇਹ ਤਾਂ ਹੋ ਹੀ ਨਹੀਂ ਸਕਦਾ। ਸਾਡੇ ਕੋਲ ਸਾਡੇ ਸਾਹਮਣੇ ਦੇਖੋ ਇਹ ਕੀ ਹੈ, ਤਰਕ ਤਾਂ ਹੈਗੀ ਹੈ ਨਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤਰਕ ਨਹੀਂ ਕੀਤੀ। ਕਹਿੰਦੇ ਤਰਕ ਕਿਉਂ ਨਹੀਂ ਕੀਤੀ? ਇਹ ਤਰਕ ਹੀ ਹੈ। ਕਹਿੰਦੇ ਵੀ ਬਾਹਰੋਂ ਭਾਂਡਾ ਸਾਫ਼ ਕਰਨਾ ਅੰਦਰੋਂ ਕਦੇ ਸਾਫ਼ ਨਹੀਂ ਹੁੰਦਾ, ਤੇ ਸਾਨੂੰ ਸਾਰਿਆਂ ਨੂੰ ਪਤਾ ਨਾ। ਹੁਣ ਇੱਕ ਆਮ ਭਾਂਡਾ ਲੈ ਲਓ ਤੁਸੀਂ, ਬਾਹਰੋਂ ਸਾਫ਼ ਕਰ ਲਓ, ਅੰਦਰੋਂ ਮੈਲਾ ਹੈ, ਤੇ ਬਾਹਰੋਂ ਧੋਣ ਨਾਲ ਅੰਦਰੋਂ ਮੈਲਾ ਹੋ ਜੂ? ਨਹੀਂ ਹੋਣਾ, ਨਹੀਂ ਹੋਣਾ। ਸਿੱਧੀ ਸਾਡੇ ਸਾਹਮਣੇ ਸਿੱਧੀ ਜਿਹੀ ਗੱਲ ਹੈ। ਇਹੀ ਚੀਜ਼ਾਂ ਜੋਗੀਆਂ ਨੂੰ ਸਮਝਾਈਆਂ ਸੀ, ਉਹੀ ਕੰਮ ਅਸੀਂ ਫੜਿਆ ਹੋਇਆ। ਅਸੀਂ ਵੀ ਕਹਿੰਦੇ ਹਾਂ ਵੀ ਹਾਂ ਨਹੀਂ, ਮਨ ਮੈਲਾ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਸਤਿਗੁਰ ਕਹਿੰਦੇ ਨਾ, ਕਹਿੰਦੇ ਸੱਚ ਨਾਲ ਜੁੜ ਜਾਵੋ, ਨਾਲ ਦੀ ਨਾਲ ਅੰਦਰ ਪਵਿੱਤਰਤਾ ਆ ਜਾਵੇਗੀ, ਅੰਦਰ ਮਨ। ਕਿਆ ਭਵੀਐ ਸੱਚ ਸੂਚਾ ਹੋਏ, ਸਾਚ ਸ਼ਬਦ ਬਿਨ ਮੁਕਤ ਨਾ ਹੋਏ। ਮੁਕਤੀ ਸੱਚ ਦੇ ਨਾਲ ਜੁੜ ਕੇ, ਸੱਚ ਸ਼ਬਦ ਦੇ ਨਾਲ ਜੁੜ ਕੇ ਹੀ ਮਿਲੇਗੀ। ਬੰਧਨਾਂ ਤੋਂ ਮੁਕਤ, ਜਿਹੜਾ ਜਿਹੜੇ ਬੰਧਨਾਂ ਤੋਂ ਤੁਸੀਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਨਾ, ਵੀ ਘਰ-ਬਾਰ ਛੱਡ ਦਿੱਤੇ ਵੀ ਇਹ ਬੰਧਨ ਨੇ, ਹੈਂ ਇਹ ਮਾਇਆ ਹੈ, ਇਹਦੇ ਪਰਿਵਾਰ ਦੇ ਵਿੱਚ ਰਹਿ ਕੇ ਕਿਵੇਂ ਰੱਬ ਨੂੰ ਪਾਇਆ ਜਾਊ, ਇਹ ਬੰਧਨਾਂ ਵਿੱਚ ਤੁਸੀਂ ਫਸੇ ਹੋ, ਇਹ ਬੰਧਨ ਟੁੱਟ ਜਾਣਗੇ, ਤੁਸੀਂ ਸੱਚ ਨਾਲ ਸ਼ਬਦ ਨਾਲ ਜੁੜ ਜਾਓ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਇਹ ਉਹਨਾਂ ਨੂੰ ਪੰਕਤੀ ਦੇ ਵਿੱਚ ਰਹਾਉ ਵਾਲੀ ਪੰਕਤੀ ਵੀ ਸਤਿਗੁਰਾਂ ਨੇ ਸਮਝਾ ਦਿੱਤਾ।
ਹੁਣ ਆਓ ਸਤਿਗੁਰ ਕਹਿੰਦੇ ਰਾਮਕਲੀ ਮਹੱਲਾ ਪਹਿਲਾ ਸਿੱਧ ਗੋਸ਼ਟ ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਕਲੀ ਰਾਗ ਹੈ, ਮਹੱਲਾ ਪਹਿਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ, ਸਿੱਧ ਗੋਸ਼ਟ ਸਿਰਲੇਖ ਹੈ, ਸਿੱਧਾਂ ਨਾਲ ਗੱਲਬਾਤ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਪਰਮਾਤਮਾ ਇੱਕ ਹੈ, ਉਹ ਸਾਰਿਆਂ ਦੇ ਵਿੱਚ ਹਰ ਸਮੇਂ ਹਰ ਵਕਤ ਮੌਜੂਦ ਹੈ, ਸਰਬ ਵਿਆਪਕ ਹੈ, ਕਹਿਣ ਦਾ ਭਾਵ ਸਾਰਿਆਂ ਦੇ ਵਿੱਚ। ਸਤਿਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਹੈ ਜਿਹੜਾ ਉਹ ਉਹ ਉਹਦਾ ਮਿਲਾਪ ਹੁੰਦਾ ਹੈ, ਸਦੀਵੀ ਰਹਿਣ ਵਾਲਾ ਹੈ। ਹੁਣ ਇੱਥੇ ਸਤਿਗੁਰਾਂ ਨੇ ਬਾਣੀ ਸ਼ੁਰੂ ਕੀਤੀ ਹੈ, ਸਿੱਧ ਸਭਾ ਕਰ ਆਸਨ ਬੈਠੇ ਸੰਤ ਸਭਾ ਜੈਕਾਰੋ, ਤਿਸ ਆਗੈ ਰਹਿ ਰਾਸ ਹਮਾਰੀ ਸਾਚਾ ਅਪਰ ਅਪਾਰੋ। ਸਿੱਧ ਸਭਾ, ਸਿੱਧ ਸਭਾ ਕਹਿ ਲਓ, ਸੰਤ ਸਭਾ ਕਹਿ ਲਓ, ਸੰਤ ਮੰਡਲ ਕਹਿ ਲਓ, ਇਹਨੂੰ ਸਤ ਸੰਗਤ ਕਹਿ ਲਓ, ਬਸ ਆਹ ਚੀਜ਼ ਹੈ। ਰੱਬ ਦੇ ਪਿਆਰੇ ਬੈਠੇ ਹੈ, ਜਿਹੜੇ ਰੱਬ ਦੀਆਂ ਗੱਲਾਂ ਕਰਨ ਵਾਲੇ, ਰੱਬ ਦੀਆਂ ਬਾਤਾਂ ਪਾਉਣ ਵਾਲੇ ਨੇ, ਸੱਤ ਨਾਲ ਜੁੜੇ ਹੋਏ ਕਹਿ ਲਓ, ਸੰਤਾਂ ਦੀ ਮੰਡਲੀ ਕਹਿ ਲਓ, ਸੰਤ ਮੰਡਲ, ਸੰਤ ਸਭਾ ਕਹਿ ਲਓ। ਸਭਾ ਕੀ ਹੁੰਦਾ? ਇਕੱਠ। ਸੰਤ ਦਾ ਭਾਵ ਉਹ ਜਿਹੜੇ ਸੰਤ ਬਿਰਤੀ ਵਾਲੇ ਨੇ, ਰੱਬ ਦੀਆਂ ਗੱਲਾਂ ਕਰਨ ਵਾਲੇ, ਰੱਬ ਬਿਰਤੀ ਵਾਲੇ ਬੰਦੇ, ਉਹ ਉਹਨਾਂ ਨੂੰ ਸੰਤ ਸਭਾ ਕਿਹਾ ਹੈ। ਇੱਕ ਆਮ ਇਕੱਠ ਸੰਗਤ ਨਹੀਂ, ਸਤ ਸੰਗਤ ਨਹੀਂ ਹੁੰਦੀ, ਇਹਨਾਂ ਧਿਆਨ ਜ਼ਰੂਰ ਰੱਖਣਾ ਚਾਹੀਦਾ। ਸਤ ਸੰਗਤ ਉਹ ਹੁੰਦੀ ਹੈ, ਸਤ ਸੰਗਤ ਕੈਸੀ ਜਾਣੀਐ, ਇਸ ਪ੍ਰਸ਼ਨ ਹੈ, ਸਤ ਸੰਗਤ ਕੈਸੀ ਜਾਣੀ, ਕਹਿੰਦੇ ਸਤ ਸੰਗਤ ਕਿਸ ਤਰ੍ਹਾਂ ਦੀ ਹੁੰਦੀ ਹੈ? ਬਾਣੀ ਵਿੱਚ ਹੀ ਲਿਖਿਆ ਨਾ, ਸਤ ਸੰਗਤ ਕੈਸੀ ਜਾਣੀਐ ਜਿੱਥੈ ਏਕੋ ਨਾਮ ਬਖਾਣੀਐ। ਬਸ ਨਾਲ ਦੀ ਨਾਲ ਪ੍ਰਸ਼ਨ, ਕਹਿੰਦੇ ਜਿੱਥੇ ਇੱਕ ਰੱਬ ਦੀ ਗੱਲ ਹੁੰਦੀ ਹੋਵੇ, ਉਹ ਭਾਵੇਂ ਕਿਤੇ ਵੀ ਹੁੰਦੀ ਹੋਵੇ, ਜਿੰਨੇ ਕੁ ਉੱਥੇ ਬੈਠੇ ਨੇ ਰੱਬ ਦੀਆਂ ਗੱਲਾਂ ਕਰਦੇ ਨੇ, ਉਹ ਸੰਤ ਸਭਾ ਹੁੰਦੀ ਹੈ, ਸੰਤ ਮੰਡਲੀ ਹੁੰਦੀ ਹੈ, ਉਹ ਸਤ ਸੰਗਤ ਹੁੰਦੀ ਹੈ। ਤੇ ਜੇ ਉੱਥੇ ਰੱਬ ਦੀ ਗੱਲ ਕੋਈ ਨਹੀਂ ਹੁੰਦੀ, ਉਹ ਭਾਵੇਂ ਧਾਰਮਿਕ ਸਥਾਨ ਤੇ ਕਿਉਂ ਨਾ ਬੈਠੇ ਹੋਣ, ਉਹ ਸੰਤ ਸੰਗਤ ਨਹੀਂ ਹੋ ਸਕਦੀ, ਸੰਤ ਸਭਾ ਸੰਤ ਮੰਡਲੀ ਨਹੀਂ ਹੋ ਸਕਦੀ। ਗੱਲ ਸਥਾਨ ਦੀ ਨਹੀਂ, ਗੱਲ ਉੱਥੇ ਵਿਚਾਰ ਕਿਹਦੀ ਚੱਲਦੀ ਹੈ, ਗੱਲਾਂ ਕਿਹਦੀਆਂ ਹੁੰਦੀਆਂ ਪਈਆਂ ਨੇ, ਬਾਤਾਂ ਕਿਹਦੀਆਂ ਪੈ ਰਹੀਆਂ ਨੇ, ਵਡਿਆਈ ਸਿਫਤ ਕਿਹਦੀ ਹੁੰਦੀ ਪਈ ਹੈ। ਬਸ ਇੱਥੇ ਤਾਂ ਅਸੀਂ ਪਲਟਾ ਖਾਂਦੇ ਹਾਂ। ਸਭ ਕੁਝ ਬਸ ਥਾਂ ਤੇ ਤੇ ਵੀ ਆਪਾਂ ਧਾਰਮਿਕ ਜਗ੍ਹਾ ਕਹਿ ਦਿੰਦੇ ਹਾਂ ਵੀ ਧਾਰਮਿਕ ਸਥਾਨ ਹੈ, ਉੱਥੇ ਇਹ ਨਹੀਂ ਦੇਖਦੇ ਗੱਲ ਕਿਹਦੀ ਹੁੰਦੀ ਪਈ ਹੈ। ਬਸ ਇਹ ਦੇਖਿਆ ਕਰੋ ਵੀ ਕਿਸੇ ਬਾਬੇ ਦੀ ਗੱਲ, ਕਿਸੇ ਪੀਰ ਦੀ, ਕਿਸੇ ਮਨ ਘੜਤ ਉਹ ਕਹਾਣੀਆਂ ਨਾਲ ਤਾਂ ਨਹੀਂ ਸੁਣਾਈਆਂ ਜਾ ਰਹੀਆਂ ਉੱਥੇ, ਕਿਤੇ ਉੱਥੇ ਪਖੰਡ ਦੀਆਂ ਗੱਲਾਂ ਤਾਂ ਨਹੀਂ ਕੀਤੀਆਂ ਜਾ ਰਹੀਆਂ। ਇਹ ਚੀਜ਼ ਨੂੰ ਦੇਖਣਾ ਸੀ। ਫੇਰ ਤੁਸੀਂ ਦੇਖੋਗੇ ਜੇ ਉੱਥੇ ਗੱਲ ਰੱਬ ਦੀ ਕੀਤੀ ਜਾਂਦੀ ਹੈ, ਇੱਕ ਰੱਬ ਦੀ, ਹੈ ਨਾ, ਪਰਮਾਤਮਾ ਦੀ, ਫੇਰ ਤੁਸੀਂ ਕਹਿ ਦਿਓ ਵੀ ਉਹ ਸੱਤ ਸੰਗਤ ਕਰਕੇ ਆਏ ਹਾਂ ਅਸੀਂ ਭਾਈ, ਸੱਤ ਦੀ ਸੰਗਤ ਕਰਕੇ ਆਏ ਹਾਂ, ਸੱਚ ਦੀਆਂ ਗੱਲਾਂ ਸੁਣ ਕੇ ਆਏ ਹਾਂ।
ਹੁਣ ਇੱਥੇ ਕਾਹਦੀ ਵਿਚਾਰ ਹੁੰਦੀ ਪਈ ਹੈ? ਸੱਤ ਦੀ ਹੁੰਦੀ ਹੈ ਪਈ ਨਾ। ਆਪਾਂ ਕਿਸੇ ਬਾਬੇ ਪੀਰ ਦੀ ਗੱਲ ਤਾਂ ਨਹੀਂ ਕਰਦੇ, ਹੋਰ ਦੀ ਪਖੰਡੀ ਦੀ ਗੱਲ, ਕੋਈ ਮਨ ਘੜਤ ਕਹਾਣੀਆਂ ਤਾਂ ਨਹੀਂ ਸੁਣਾਉਂਦੇ। ਇੱਥੇ ਆਪਾਂ ਸੱਚ ਦੀ ਗੁਰਬਾਣੀ ਦੀ ਗੱਲ ਕਰਦੇ ਹਾਂ, ਗੁਰੂ ਦੀ ਗੱਲ ਕਰਦੇ ਹਾਂ। ਗੁਰਬਾਣੀ ਕੀ ਹੈ? ਸੱਤ ਹੈ। ਗੁਰਬਾਣੀ ਸੱਤ ਸਰੂਪ ਹੈ, ਧਿਆਨ ਰੱਖਿਓ। ਸਤਿਗੁਰ ਕੀ ਬਾਣੀ ਸੱਤ ਸਰੂਪ ਹੈ, ਗੁਰਬਾਣੀ ਬਣੀਐ। ਅਸੀਂ ਗੁਰਬਾਣੀ ਵਰਗੇ ਬਣਨਾ, ਅਸੀਂ ਗੁਰੂ ਵਰਗੇ ਬਣਨਾ, ਅਸੀਂ ਬਾਣੀ ਵਰਗਾ ਜੀਵਨ ਸਾਡਾ ਹੋਣਾ ਹੈ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ ਤਿਸ ਕੀ ਰੀਸੈ ਹੋਰ ਕੱਚ ਪਿੱਚ ਬੋਲਦੇ ਸੇ ਕੂੜਿਆ ਕੂੜੈ ਝੜ ਪੜੀਐ। ਰੀਸ ਤਾਂ ਗੁਰੂ ਦੀ ਬਹੁਤ ਕਰਨ ਵਾਲੇ ਨੇ, ਪਰ ਕੂੜੇ ਨੇ, ਝੂਠ ਨੇ, ਇੱਕ ਦਿਨ ਝੜ ਪੈਣਗੇ ਤੇ ਝੜੀ ਜਾਂਦੇ ਨੇ। ਸਮਝ ਗਏ ਨਾ? ਰੀਸ ਕਰਦੇ ਆ ਨਾ, ਰੀਸੈ ਕਰੈ ਤਨਾੜੀਆਂ ਜੋ ਸੇਵੈ ਦਰ ਖੜੀਆਂ। ਰੀਸਾਂ ਉਹਨਾਂ ਦੀਆਂ ਕਰਨੀਆਂ, ਪਰ ਜੀਵਨ ਵਿੱਚ ਕੁਝ ਹੈ ਹੀ ਨਹੀਂ, ਅੰਦਰ ਕੁਝ ਹੈ ਹੀ ਨਹੀਂ, ਅੰਦਰ ਕੁਝ ਨਹੀਂ। ਆਪਾਂ ਬਾਣੀ ਦੀ ਇੱਕ ਸ਼ਬਦ ਪੜ੍ਹਦੇ ਹਾਂ, ਹੰਸਾਂ ਦੇਖ ਤਰੰਦਿਆਂ ਬੱਗਾ ਵੀ ਆਇਆ ਚਾਹੋ। ਹੰਸ ਨੇ ਇੱਕ ਬੱਗਾ ਹੈ, ਦੇਖਣ ਵਿੱਚ ਉਹ ਵੀ ਚਿੱਟੇ ਨੇ, ਉਹ ਵੀ ਚਿੱਟੇ ਨੇ। ਹੰਸਾਂ ਨੂੰ ਤਰੰਦਿਆਂ ਭਾਵ ਤਰਦਿਆਂ ਦੇਖ ਕੇ ਬੱਗ ਬੱਗੇ ਦੇ ਵਿੱਚ ਵੀ ਚਾਅ ਆ ਗਿਆ, ਬਗਲੇ ਅੰਦਰ ਚਾਅ ਆ ਗਿਆ, ਮੈਂ ਵੀ ਉਵੇਂ ਕਰਾਂ। ਪਰ ਹੰਸ ਜਾਣਦਾ ਸੀ ਤਰਨਾ, ਬੱਗੇ ਨੇ ਪੰਗਾ ਲੈ ਲਿਆ। ਬਗਲੇ ਨੇ ਵੀ ਕੋਈ ਵੱਡੀ ਗੱਲ ਨਹੀਂ ਹੈ। ਤਾਂ ਉਹ ਪਹੁੰਚਿਆ ਹੋਇਆ ਸੀ ਹੰਸ ਤੇ ਬਗਲਾ ਪਹੁੰਚਿਆ ਹੋਇਆ ਨਹੀਂ ਸੀ, ਪਰ ਰੀਸ ਕਰ ਲਿਆ। ਕੀ ਹੋਇਆ ਫਿਰ? ਹੰਸਾਂ ਦੇਖ ਤਰੰਦਿਆਂ ਬੱਗਾ ਵੀ ਆਇਆ ਚਾਓ, ਡੁੱਬ ਮੂਏ ਬੱਗ ਬੱਪੜੇ ਸਿਰ ਤਰ ਉੱਪਰ। ਬਸ ਲੱਤਾਂ ਤਾਹਾਂ ਹੋ ਗਈਆਂ, ਸਿਰ ਥੱਲੇ ਨੂੰ ਹੋ ਗਿਆ। ਕਹਿਣ ਦਾ ਭਾਵ ਕੰਮ ਉਲਟੀ ਹੋ ਗਿਆ, ਰੀਸ ਤਾਂ ਕਰ ਲਈ। ਇਹ ਰੀਸਾਂ ਤਾਂ ਰੱਬ ਦੀਆਂ ਕਰਦੇ ਨੇ ਲੋਕ, ਬੈਠੇ ਨੇ ਬਹੁਤ ਸ਼ਰੀਕ ਬਣੇ, ਪਰ ਹਾਲ ਇਹਨਾਂ ਦਾ ਬੱਗੇ ਵਾਲਾ ਹੀ ਹੁੰਦਾ, ਧਿਆਨ ਰੱਖਿਓ। ਹੁਣ ਆਓ, ਇੱਥੇ ਉਹ ਸੰਤ ਮੰਡਲੀ ਬੈਠੀ ਹੈ, ਰੱਬ ਦੀਆਂ ਗੱਲਾਂ ਇੱਥੇ ਹੋਣੀਆਂ ਨੇ। ਗੁਰੂ ਨਾਨਕ ਪਾਤਸ਼ਾਹ ਜੀ ਇੱਕ ਟੇਬਲ ਤੇ, ਇਹ ਦੂਜੇ ਪਾਸੇ ਸਿੱਧ ਆਸਣ ਲਾਈ ਬੈਠੇ ਨੇ। ਇੱਕ ਗੱਲ ਧਿਆਨ ਰੱਖਿਓ, ਸਾਡੇ ਵਾਂਗੂ ਨਹੀਂ ਲੱਤਾਂ ਜਿਹੀਆਂ ਨਸਾਲਣੀਆਂ, ਇੱਧਰ ਕਰ ਲਿਆ ਮੂੰਹ, ਉੱਧਰ ਕਰ ਲਿਆ ਪੈਰ, ਕਿਸੇ ਨੇ ਕੁਛ ਕਰ ਲਿਆ, ਕੋਈ ਤਾਹਾਂ ਬਹਿ ਗਿਆ, ਕੋਈ ਥੱਲੇ ਬਹਿ ਗਿਆ। ਉਹਨਾਂ ਦੇ ਆਸਣ ਹੁੰਦੇ ਨੇ ਸਪੈਸ਼ਲ, ਉਹਨਾਂ ਨੇ ਉਸੇ ਆਸਣ ਦੇ ਵਿੱਚ ਹੀ ਬੈਠਣਾ। ਉਹਨਾਂ ਦੀ ਉਹਨਾਂ ਦੇ ਦੇਖੋ ਇੱਕ ਸਿਸਟਮ ਵਧੀਆ, ਉਹਨਾਂ ਨੇ ਉਸੇ ਆਸਣ ਦੇ ਵਿੱਚੋਂ ਆਪੋ ਆਪਣੇ ਆਸਣ ਦੇ ਵਿੱਚ ਇੱਕ ਥਾਂ ਤੇ ਬੈਠ ਜਾਣਾ ਬਸ, ਹਿੱਲਣਾ ਨਹੀਂ, ਜੁਲਣਾ ਨਹੀਂ, ਕੁਛ ਨਹੀਂ ਕਰਨਾ। ਇਹ ਨਹੀਂ ਵੀ ਲੱਤ ਨਸਾਲ ਲਈ, ਉੱਧਰ ਕਰ ਲਈ, ਉਹ ਕਰਨਾ, ਨਾ ਨਾ, ਜਦੋਂ ਬਹਿ ਗਏ ਤੇ ਬਹਿ ਗਏ ਬਸ। ਸਿੱਧ ਸਭਾ ਕਰ ਆਸਣ ਬੈਠੇ, ਆਪਣੇ ਥਾਂ ਤੇ ਆਸਣ ਲਾ ਕੇ ਬੈਠ ਗਏ ਸਿੱਧ। ਚਰਪਟ ਵਰਗੇ ਨੇ, ਸਵਾਲ ਚਰਪਟ ਨਹੀਂ ਬਹੁਤੇ ਕੀਤੇ ਨੇ, ਧਿਆਨ ਰੱਖਿਓ। ਸੰਤ ਸਭਾ ਜੈਕਾਰੋ ਸਤਿਗੁਰ ਕਹਿੰਦੇ ਮੇਰੀ ਉਹਨਾਂ ਸੰਤ ਸਭਾ ਨੂੰ ਜਿਹੜੇ ਰੱਬ ਦੀਆਂ ਗੱਲਾਂ ਕਰਦੇ ਨੇ ਮੇਰੀ ਅਰਦਾਸ ਹੈ। ਭਾਵ ਕੀ ਹੈ? ਮੈਂ ਉਹਨਾਂ ਨੂੰ ਨਮਸਕਾਰ ਕਰਦਾ। ਫਤਿਹ ਬੁਲਾਈ ਨਾ ਪਹਿਲਾਂ, ਕਹਿਣ ਦਾ ਭਾਵ ਜਿਵੇਂ ਆਪਾਂ ਫਤਿਹ ਬੁਲਾਉਣੇ ਆ ਜੇ ਸੰਗਤ ਆ ਗਈ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੈ ਨਾ ਪਹਿਲਾਂ, ਫਿਰ ਉਦੋਂ ਗੱਲ ਸ਼ੁਰੂ ਕਰਦੇ ਆ। ਹੁਣ ਸਤਿਗੁਰ ਕਹਿੰਦੇ ਮੇਰੀ ਉਹਨਾਂ ਨੂੰ ਨਮਸਕਾਰ ਹੈ ਜਿਹੜੇ ਰੱਬ ਦੀਆਂ ਗੱਲਾਂ ਕਰਨ ਵਾਸਤੇ ਇੱਥੇ ਬੈਠੇ ਨੇ। ਤਿਸ ਆਗੈ ਰਹਿ ਰਾਸ ਹਮਾਰੀ। ਰਹਿ ਰਾਸ ਦਾ ਭਾਵ ਵੀ ਇੱਥੇ ਨਮਸਕਾਰ ਹੈ, ਬੇਨਤੀ ਹੈ, ਮਾਫ ਕਰਨਾ ਨਮਸਕਾਰ। ਇੱਕ ਰਹਿ ਰਾਸ ਆਪਾਂ ਪੜ੍ਹਦੇ ਹਾਂ ਨਾ ਪਾਠ, ਉਹ ਰਾਸ ਪੂੰਜੀ ਹੈ, ਉੱਥੇ ਅਰਥ ਹੈ ਜਿਹੜਾ ਉਹ ਕੀ ਹੈ? ਰਹਿ ਰਾਸ ਹਰ ਕੀਰਤ ਹਮਰੀ ਰਹਿ ਰਾਸ, ਹਰੀ ਦੀ ਕੀਰਤੀ, ਰੱਬ ਦੀ ਵਡਿਆਈ, ਉਹ ਸਾਡੇ ਰਾਹ ਦੀ ਪੂੰਜੀ ਹੈ। ਭਾਵ ਜੀਵਨ ਦੇ ਵਿੱਚ ਜਦੋਂ ਅਸੀਂ ਵਿਚਰਾਂਗੇ ਨਾ, ਇਹ ਜੋ ਅਸੀਂ ਇਕੱਠੀ ਕਰਦੇ ਹਾਂ ਰੱਬ ਦੀ ਪੂੰਜੀ, ਆਹ ਗੁਰੂ ਦਾ ਗਿਆਨ, ਇਹ ਸਾਡੀ ਖੁਰਾਕ ਹੈ। ਇਹਨੂੰ ਰਹਿ ਰਾਸ ਸਾਹਿਬ ਦੇ ਵਿੱਚ ਸਿਰਲੇਖ ਦੇ ਦਿੱਤਾ। ਇੱਕ ਉਹ ਹੈ ਰਾਹ ਦੀ ਪੂੰਜੀ, ਭਾਵ ਜੀਵਨ ਦੇ ਵਿੱਚ ਜੋ ਗਿਆਨ ਸਾਨੂੰ ਸਤਿਗੁਰਾਂ ਕੋਲੋਂ ਮਿਲਦਾ ਹੈ, ਇਹ ਇਹ ਰਾਸ ਪੂੰਜੀ ਹੈ ਸਾਡੀ, ਇਹ ਸਾਡੇ ਮਨ ਦੀ ਖੁਰਾਕ ਹੈ। ਇਹਨੂੰ ਇਕੱਠੀ ਕਰੋ ਤਾਂ ਕਿ ਮਨ ਵੀ ਰੱਜੀ ਜਾਵੇ, ਮਨ ਵੀ ਛਕੀ ਜਾਵੇ ਇਹ ਖੁਰਾਕ। ਇੱਥੇ ਰਹਿ ਰਾਸ ਦਾ ਭਾਵ ਕੀ ਹੈ? ਨਮਸਕਾਰ। ਤਿਸ ਆਗੈ ਰਹਿ ਰਾਸ ਹਮਾਰੀ ਸਾਚਾ ਅਪਰ ਅਪਾਰੋ। ਜਿੱਥੇ ਉਸ ਅਪਾਰ ਪ੍ਰਮਾਤਮਾ ਦੀ ਜਿਹੜੀ ਗੱਲ ਹੈ, ਸੱਚੇ ਦੀ ਜੋ ਸਦਾ ਥਿਰ ਰਹਿਣ ਵਾਲਾ ਹੈ, ਤੇ ਉਸ ਜਿਹੜਾ ਉਹ ਪ੍ਰਮਾਤਮਾ ਪ੍ਰਤੱਖ ਹੈ, ਉਹਦੇ ਵੀ ਅੱਗੇ ਅਰਦਾਸ ਹੈ। ਹੁਣ ਧਿਆਨ ਰੱਖੋ, ਸੰਤ ਸਭਾ ਨੂੰ ਵੀ ਅਰਦਾਸ ਕਿਉਂ ਕਿਉਂ ਕਿਉਂਕਿ ਸੰਤ ਸੰਗਤ ਦੇ ਵਿੱਚ, ਸਤ ਸੰਗਤ ਦੇ ਵਿੱਚ, ਕਿਉਂਕਿ ਸੰਤ ਵੀ ਆਉਂਦਾ ਇੱਕ ਸ਼ਬਦ, ਕਈ ਸ਼ਬਦ ਆਉਂਦੇ ਨਾ, ਆਪਾਂ ਉਹਨੂੰ ਵੀ ਸਤ ਸੰਗਤ ਬੋਲ ਜਾਂਦੇ ਹਾਂ। ਸੰਤ ਸੰਗਤ ਵੀ ਆਉਂਦਾ, ਸਤ ਸੰਗਤ ਵੀ ਆਉਂਦਾ, ਗੱਲ ਉਹੀ ਹੈ। ਸੰਤ ਮੰਡਲੀ, ਸੰਤ ਸਭਾ, ਹਨਾ, ਇਹ ਸਾਰੀ ਗੱਲਾਂ ਇੱਕੋ ਨੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਮਸਤਕ ਕਾਟ ਧਨੀ ਤਿਸ ਆਗੈ ਤਨ ਮਨ ਆਗੈ ਦੇਉ। ਕਹਿੰਦੇ ਮੈਂ ਆਪਣਾ ਸਿਰ ਕੱਟ ਕੇ ਉਹਨਾਂ ਦੇ ਅੱਗੇ ਧਰ ਦੇਵਾਂ। ਭਾਵ ਕੀ ਹੈ? ਆਪਣੇ ਆਪ ਨੂੰ ਸਮਰਪਿਤ ਕਰਦਾ, ਤਨ ਮਨ ਆਗੈ ਦੇਉ, ਭਾਵ ਉਹਨਾਂ ਦੇ ਅੱਗੇ ਮੇਰਾ ਤਨ ਤੇ ਮਨ ਹਾਜ਼ਰ ਹੈ, ਮਨ ਵੀ ਹਾਜ਼ਰ ਹੈ, ਤਨ ਵੀ ਹਾਜ਼ਰ ਹੈ। ਨਾਨਕ ਸੰਤ ਮਿਲੈ ਸੱਚ ਪਾਈਐ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਜੇ ਸਤ ਸੰਗਤ ਮਿਲ ਜਾਵੇ, ਇੱਥੇ ਸੰਤ ਗੁਰੂ ਵੀ ਹੋ ਸਕਦਾ ਕਿਉਂਕਿ ਇੱਕ ਵਚਨ ਹੈ, ਸਤ ਸੰਗਤ ਦੇ ਵਿੱਚ ਵੀ ਰੱਬ ਵਸਦਾ ਹੈ। ਹੁਣ ਗੱਲ ਚੱਲਦੀ ਹੈ ਇੱਥੇ ਸੰਤ ਸਭਾ ਦੀ, ਮੰਡਲੀ ਹੈ ਇੱਕ, ਗੁਰੂ ਦੇ ਪਿਆਰੇ ਬੈਠੇ ਨੇ ਰੱਬ ਦੀਆਂ ਗੱਲਾਂ ਕਰਨ ਵਾਲੇ। ਇਸ ਕਰਕੇ ਸਤਿਗੁਰਾਂ ਨੇ ਇੱਥੇ ਸਤ ਸੰਗਤ ਦਾ ਗੱਲ ਕੀਤੀ ਹੈ। ਨਾਨਕ ਸੰਤ ਮਿਲੈ ਸੱਚ ਪਾਈਐ, ਸਤ ਸੰਗਤ ਮਿਲ ਜਾਵੇ ਤੇ ਸੱਚ ਦੀ ਪ੍ਰਾਪਤੀ ਹੋ ਜਾਂਦੀ ਹੈ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸਹਿਜ ਭਾਏ ਜਸ ਲਿਓ, ਤਾਂ ਕਿ ਮੇਰਾ ਸਹਿਜ ਹੀ ਉੱਥੇ ਜਿਹੜਾ ਹੈ ਰੱਬ ਦੇ ਨਾਲ ਜਿਹੜੀਆਂ ਗੱਲਾਂ, ਉਹ ਸਹਿਜ ਸੁਭਾਏ ਮੇਰਾ ਮਨ ਹੈ ਜਿਹੜਾ ਜੁੜ ਜਾਵੇ।
ਮੈਂ ਸੌਖਾ ਹੀ ਪਰਮਾਤਮਾ ਦੇ ਗੁਣ ਗਾ ਸਕਾਂ। ਇਹ ਨਮਸਕਾਰ ਮੰਗਲਾਚਰਨ ਹੈ ਜਿਹੜਾ ਇਹ ਪਹਿਲਾਂ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਥੇ ਉਚਾਰਨ ਕੀਤਾ। ਤੇ ਉਹ ਰਹਾਉ ਵਾਲੀ ਪੰਕਤੀ ਆਪਾਂ ਪੜ੍ਹ ਲਈ, ਕਿਆ ਭਵੀਐ ਸੱਚ ਸੂਚਾ ਹੋਏ ਸਾਚ ਸ਼ਬਦ ਬਿਨ ਮੁਕਤ ਨਾ ਹੋਏ। ਗੱਲ ਇੱਥੇ ਮੁਕਤੀ ਦੀ ਚੱਲਦੀ ਹੈ, ਇੱਕ ਪਵਿੱਤਰਤਾ ਦੀ ਗੱਲ ਚੱਲਦੀ ਹੈ। ਗੱਲਾਂ ਰੱਬ ਦੀਆਂ ਹੀ ਨੇ, ਇੱਕ ਗੱਲ ਧਿਆਨ ਰੱਖੋ, ਉਹ ਵੀ ਪ੍ਰਸ਼ਨ ਉਹੀ ਕਰਦੇ ਨੇ ਜਿਹੜੇ ਉਸ ਪਰਮਾਤਮਾ ਨਾਲ ਸੰਬੰਧਿਤ ਨੇ, ਤੇ ਗੁਰੂ ਨਾਨਕ ਪਾਤਸ਼ਾਹ ਜੀ ਵੀ ਉਹਨਾਂ ਦੇ ਉੱਤਰ ਦਿੰਦੇ ਪਏ ਨੇ। ਹੁਣ ਆਓ, ਪਹਿਲਾ ਪ੍ਰਸ਼ਨ ਉਹਨਾਂ ਨੇ ਕੀਤਾ ਹੈ, ਕਾਮਣ ਤੁਮੇ ਕਿਆ ਨਾਉ ਤੁਮਾਰਾ, ਤੁਸੀਂ ਕੌਣ ਹੋ, ਕੀ ਤੁਹਾਡਾ ਨਾਮ ਹੈ, ਕੌਣ ਮਾਰਗ, ਤੁਹਾਡਾ ਮਾਰਗ ਕਿਹੜਾ, ਰਾਹ ਕਿਹੜਾ, ਰਸਤਾ ਕੀ ਹੈ ਤੁਹਾਡਾ, ਕੌਣ ਸੁਆਓ, ਤੁਹਾਡਾ ਸਵਾਰਥ ਮਨੋਰਥ ਕੀ ਹੈ। ਚਾਰ ਪ੍ਰਸ਼ਨ ਹੋ ਗਏ। ਦੇਖੋ ਹੁਣ ਨਾਮ ਤਾਂ ਪਤਾ, ਆਪਾਂ ਪਹਿਲਾਂ ਵੀ ਵਿਚਾਰ ਕਰਕੇ ਹਟੇ ਹਾਂ। ਉਹਨਾਂ ਨੇ ਨਾਮ ਤਾਂ ਪੁੱਛਿਆ ਸੀ ਤੇ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਸੀ ਨਾਨਕ ਨਾਮ ਜਪੇ ਗਤ ਪਾਈ, ਵੀ ਮੇਰਾ ਨਾਮ ਕੀ ਹੈ, ਨਾਨਕ ਹੈ। ਇੱਥੇ ਵੀ ਕੀ ਹੈ, ਕਾਵਨ ਤੁਮੇ, ਤੁਸੀਂ ਕੌਣ ਹੋ, ਕਿਆ ਨਾਮ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਮੇਰਾ ਨਾਮ ਨਾਨਕ ਹੈ। ਕੌਣ ਮਾਰਗ ਕੌਣ ਸੁਆਓ, ਹੁਣ ਤੁਹਾਡਾ ਕੀ ਮੱਤ ਹੈ, ਇਸ ਮੱਤ ਦਾ ਮਨੋਰਥ ਕੀ ਹੈ ਕਹਿੰਦੇ। ਹੁਣ ਇੱਥੇ ਅੱਗੇ ਕੀ ਹੈ, ਸਾਚ ਕਹੂੰ ਅਰਦਾਸ ਹਮਾਰੀ ਹਉ ਸੰਤ ਜਨਾਂ ਵੱਲ ਜਾਉ। ਗੁਰੂ ਨਾਨਕ ਪਾਤਸ਼ਾਹ ਜੀ ਦਾ ਉੱਤਰ ਹੈ, ਕਹਿੰਦੇ ਮੈਂ ਸਦਾ ਕਾਇਮ ਵਾਲੇ ਪ੍ਰਮਾਤਮਾ ਨੂੰ ਹੀ ਜਪਦਾ ਹਾਂ। ਸਾਚ ਕਹੂੰ ਅਰਦਾਸ, ਅਰਦਾਸ ਹਮਾਰੀ, ਨਮਸਕਾਰ ਵੀ ਮੇਰੀ ਉਸੇ ਨੂੰ ਹੀ ਹੈ। ਮੈਂ ਉਸ ਅੱਗੇ ਹੀ ਅਰਜ਼ੋਈ ਕਰਦਾ, ਬੇਨਤੀ ਕਰਦਾ। ਸਤਿਗੁਰੂ ਕਹਿੰਦੇ ਮੈਂ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਨੂੰ ਜਪਦਾ ਹਾਂ, ਪ੍ਰਭੂ ਅੱਗੇ ਹੀ ਅਰਦਾਸ ਕਰਦਾ ਹਾਂ, ਮੈਂ ਸੰਤ ਜਨਾਂ ਤੋਂ ਸਦਕੇ ਜਾਂਦਾ ਹਾਂ, ਬਸ ਇਹੀ ਮੇਰਾ ਮਤ ਹੈ ਤੇ ਇਹੀ ਮੇਰਾ ਮਨੋਰਥ ਹੈ। ਮਨੋਰਥ ਸਮਝ ਗਏ ਨਾ? ਆਪਾਂ ਕਹਿੰਦੇ ਹਾਂ ਵੀ ਆਪਣੇ ਮਨੁੱਖਾ ਜਨਮ ਮਿਲਿਆ, ਇਹਦਾ ਮਨੋਰਥ ਕੀ ਹੈ, ਕਾਹਦੇ ਵਾਸਤੇ ਮਿਲਿਆ? ਬਸ ਉਹਨਾਂ ਨੇ ਦੱਸ ਦਿੱਤਾ ਵੀ ਆਹ ਸੰਤ ਸਭਾ ਜਿਹੜੀ, ਇਹਨਾਂ ਤੋਂ ਮੈਂ ਸਦਕੇ ਜਾਂਦਾ ਤੇ ਇਹਨਾਂ ਅੱਗੇ ਅਸੀਂ ਮੈਂ ਉਸ ਪਰਮਾਤਮਾ ਅੱਗੇ ਅਰਦਾਸ ਕਰਦਾ ਤੇ ਬਸ ਮੇਰਾ ਮਤ ਤੇ ਮੇਰਾ ਮਨੋਰਥ ਇਹੀ ਹੈ। ਫਿਰ ਅਗਲਾ ਸਵਾਲ ਉਹਨਾਂ ਨੇ ਕੀਤਾ, ਕਹਾਂ ਬੈਸੋ ਕਹਾਂ ਰਹੀਐ ਬਾਲੇ, ਕਹਾਂ ਆਵੋ ਕਹਾਂ ਜਾਓ। ਹੈਂ, ਨਾਨਕ ਬੋਲੇ ਸੁਣ ਬੈਰਾਗੀ ਕਿਆ ਤੁਮਾਰਾ ਰਾਹੋ। ਨਾਨਕ ਬੋਲੇ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬੋਲਦੇ ਨੇ, ਚਰਪਟ ਕਹਿੰਦਾ, ਕਹਿੰਦੇ ਤੁਸੀਂ ਕਿਸ ਆਸਰੇ ਸ਼ਾਂਤ ਚਿੱਤ ਰਹਿੰਦੇ ਹੋ, ਤੁਹਾਡੇ ਅੰਦਰ ਸ਼ਾਂਤੀ ਕਿਵੇਂ ਆਉਂਦੀ ਹੈ, ਟਿਕਾਓ ਕਿਵੇਂ ਆਉਂਦਾ ਹੈ? ਜਿਸ ਸ਼ਾਂਤੀ ਨੂੰ ਲੈਣ ਵਾਸਤੇ ਲੋਕ ਭਟਕਦੇ ਫਿਰਦੇ ਆ ਥਾਂ ਥਾਂ ਤੇ, ਇਹ ਸ਼ਾਂਤੀ ਕਿਵੇਂ ਆਉਂਦੀ ਹੈ ਤੁਹਾਡੇ ਅੰਦਰ? ਤੁਹਾਡੀ ਸੁਰਤ ਕਿਸ ਵਿੱਚ ਜੁੜਦੀ ਹੈ, ਕਿੱਥੋਂ ਆਉਂਦੇ ਹੋ ਤੇ ਕਿੱਥੇ ਜਾਂਦੇ ਹੋ? ਇਹ ਵੀ ਪ੍ਰਸ਼ਨ ਹੈ।
ਹੁਣ ਧਿਆਨ ਰੱਖਿਓ, ਸ਼ਾਂਤੀ ਕਿੱਥੋਂ ਆਉਂਦੀ ਹੈ? ਗੁਰੂ ਨਾਨਕ ਪਾਤਸ਼ਾਹ ਜੀ ਜਵਾਬ ਦਿੰਦੇ ਨੇ, ਕਹਿੰਦੇ ਘਟ ਘਟ ਵੈਸ ਨਿਰੰਤਰ ਰਹੀਐ ਚਾਲੈ ਸਤਿਗੁਰ ਭਾਏ। ਕਹਿੰਦੇ ਹੇ ਚਰਪਟ, ਸਰਬ ਵਿਆਪਕ ਪ੍ਰਭੂ ਦੀ ਯਾਦ ਵਿੱਚ ਅਸੀਂ ਜੁੜ ਕੇ ਸ਼ਾਂਤ ਚਿੱਤ ਹੁੰਦੇ ਹਾਂ। ਅਸੀਂ ਰੱਬ ਦੀ ਯਾਦ ਵਿੱਚ ਜੁੜਦੇ ਹਾਂ, ਸਾਡੀ ਸੁਰਤ ਦੇ ਵਿੱਚ ਉਹ ਉਹ ਵਸਦਾ ਹੈ। ਜਦੋਂ ਅਸੀਂ ਗੁਰਬਾਣੀ ਦੁਆਰਾ, ਗੁਰੂ ਦੁਆਰਾ ਉਹਨੂੰ ਯਾਦ ਕਰਦੇ ਹਾਂ ਤੇ ਸਾਡੇ ਚਿੱਤ ਦੇ ਵਿੱਚ ਉਸ ਪਰਮਾਤਮਾ ਦੀ ਯਾਦ ਆਉਂਦੀ ਹੈ, ਤੇ ਜਦੋਂ ਉਹਦੀ ਯਾਦ ਆਉਂਦੀ ਹੈ ਉਦੋਂ ਸ਼ਾਂਤੀ ਆ ਜਾਂਦੀ ਹੈ। ਬਸ ਉਹਦੀ ਯਾਦ ਹੀ ਸ਼ਾਂਤੀ ਹੈ। ਕਹਿਣ ਦਾ ਭਾਵ ਸਮਝ ਗਏ ਨਾ, ਉਹਨੂੰ ਯਾਦ ਕਰਨਾ ਸ਼ਾਂਤੀ ਹੈ। ਆਹ ਦੇਖੋ ਹੁਣ ਆਪਾਂ ਗੁਰਬਾਣੀ ਪੜ੍ਹਦੇ ਹਾਂ, ਕਿੰਨੀ ਸ਼ਾਂਤੀ ਆਉਂਦੀ ਹੈ। ਇਹ ਕੀ ਹੈ? ਰੱਬ ਹੀ ਹੈ ਨਾ, ਕਿਉਂਕਿ ਗੁਰ ਪਰਮੇਸ਼ਰ ਇੱਕੋ ਜਾਣ। ਫਿਰ ਕਹਿੰਦੇ ਅਸੀਂ ਸਤਿਗੁਰ ਦੀ ਮਰਜ਼ੀ ਵਿੱਚ ਚੱਲਦੇ ਹਾਂ, ਅਸੀਂ ਆਪਣੀ ਮਰਜ਼ੀ ਨਹੀਂ ਕਰਦੇ। ਜੋ ਗੁਰੂ ਕਹਿੰਦਾ ਹੈ, ਜੋ ਗੁਰ ਕਹੈ ਸੋਈ ਭਲ ਮਾਨੋ, ਅਸੀਂ ਉਹੀ ਗੱਲ ਕਰਦੇ ਹਾਂ ਤੇ ਆਹ ਸਾਡਾ ਰਾਹ ਹੈ। ਗੱਲ ਤਾਂ ਦੋ ਸਾਡੇ ਸਾਹਮਣੇ ਹੀ ਨੇ। ਹੁਣ ਜਦੋਂ ਅਸੀਂ ਉਸ ਰੱਬ ਦੀ ਇਬਾਦਤ ਵਿੱਚ ਜੁੜਦੇ ਹਾਂ ਉਦੋਂ ਅੰਦਰ ਸ਼ਾਂਤੀ ਆਉਂਦੀ ਹੈ, ਹਨਾ ਜੀ। ਤੇ ਸਾਡਾ ਰਾਹ ਕੀ ਹੈ? ਅਸੀਂ ਆਪਣੀ ਮਰਜ਼ੀ ਨਾਲ ਨਹੀਂ ਚੱਲਦੇ, ਅਸੀਂ ਗੁਰੂ ਦੀ ਮਰਜ਼ੀ ਅਨੁਸਾਰ ਚੱਲਦੇ ਹਾਂ। ਜਿਵੇਂ ਗੁਰੂ ਕਹਿੰਦਾ ਉਵੇਂ ਅਸੀਂ ਕਰਦੇ ਹਾਂ। ਜਿਹੜੇ ਕੰਮਾਂ ਨੂੰ ਛੱਡਣ ਵਾਸਤੇ ਗੁਰੂ ਕਹਿੰਦਾ ਛੱਡ ਦਿੰਦੇ ਹਾਂ, ਜਿਹੜੇ ਕਰਨ ਵਾਸਤੇ ਆ ਉਹ ਕਰ ਲੈਂਦੇ ਹਾਂ, ਜਿੱਥੋਂ ਗੁਰੂ ਹਟਾਉਂਦਾ ਉੱਥੋਂ ਹਟ ਜਾਂਦੇ ਹਾਂ। ਭਾਵ ਗੁਰੂ ਦੀ ਹੀ ਅਸੀਂ ਕਹਿਣਾ ਮੰਨਦੇ ਹਾਂ। ਫਿਰ ਕਹਿੰਦੇ ਸਹਿਜ ਆਏ ਹੁਕਮ ਸਧਾਏ, ਨਾਨਕ ਸਦਾ ਰਜਾਏ। ਪ੍ਰਭੂ ਦੇ ਹੁਕਮ ਦੇ ਵਿੱਚ ਇੱਥੇ ਅਸੀਂ ਆਉਣੇ ਆ। ਉਹ ਤਾਂ ਪਤਾ ਹੀ ਆ ਹੁਣ ਆਪਾਂ ਦੇਖੋ ਸਾਰੇ ਜਿੰਨੀ ਵੀ ਇੱਥੇ ਸ੍ਰਿਸ਼ਟੀ ਪੈਦਾ ਹੋਈ ਹੈ ਉਹ ਹੁਕਮ ਦੇ ਵਿੱਚ ਆਉਂਦੀ ਹੈ। ਕਹਾਂ ਆਵੋ ਕਹਾਂ ਜਾਓ ਕਿਹਾ ਨਾ ਉਹਨੇ ਵੀ ਕਿੱਥੋਂ ਆਉਣੇ ਹੋ ਤੇ ਕਿੱਥੋਂ ਜਾਂਦੇ ਹੋ। ਕਹਿੰਦੇ ਅਸੀਂ ਉਸ ਪਰਮਾਤਮਾ ਦੇ ਹੁਕਮ ਵਿੱਚ ਇੱਥੇ ਆਉਣੇ ਆ, ਜਦੋਂ ਉਹਦਾ ਹੁਕਮ ਹੋ ਜਾ ਉਦੋਂ ਚਲੇ ਜਾਂਦੇ ਆ। ਹੁਣ ਕੀ ਗੱਲ ਹੋ ਗਈ ਆ? ਗੱਲ ਤਾਂ ਰੱਬ ਦੀ ਗੱਲ ਹੀ ਕਰਦੇ ਪਏ ਨੇ। ਆਪਾਂ ਵੀ ਪੜ੍ਹਦੇ ਆ ਨਾ ਬਾਣੀ ਦੇ ਵਿੱਚ, ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਣ ਜੀ ਹੁਕਮ ਮਿਲੈ ਵਡਿਆਈ, ਹੁਕਮੀ ਉਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਐ, ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਦਾ ਗੱਲ ਤਾਂ ਹੁਕਮ ਦੀ ਹੈ। ਪਾਤਸ਼ਾਹ ਜੀ ਉਹ ਵਿਚਾਰ ਕਰਦੇ ਨੇ ਚਰਪਟ ਨੂੰ, ਕਹਿੰਦੇ ਅਸੀਂ ਹੁਕਮ ਦੇ ਵਿੱਚ ਹੀ ਇੱਥੇ ਪੈਦਾ ਹੁੰਨੇ ਆ, ਜਦੋਂ ਹੁਕਮ ਹੋ ਜਾਂਦਾ ਹੈ ਕਦੋਂ ਵੀ ਹੁਕਮ ਆ ਜਾਵੇ ਤੇ ਉਦੋਂ ਅਸੀਂ ਚਲੇ ਜਾਂਦੇ ਹਾਂ। ਆਸਨ ਵੈਸ ਥਿਰ ਨਰਾਇਣ ਐਸੀ ਗੁਰਮਤ ਪਾਏ। ਕਹਿੰਦੇ ਸਾਡਾ ਆਸਨ ਪੱਕਾ ਆਸਨ ਹੈ ਜਿਹਦਾ ਸਦਾ ਟਿਕੇ ਰਹਿਣ ਵਾਲਾ ਤੇ ਕਾਇਮ ਰਹਿਣ ਵਾਲਾ ਪ੍ਰਭੂ ਆਪ ਹੀ ਹੈ। ਅਸਾਂ ਇਹੀ ਗੁਰਸਿੱਖਿਆ ਲਈ ਹੈ। ਸਾਡੀ ਨੂੰ ਸਿੱਖਿਆ ਕਿੱਥੋਂ ਮਿਲੀ ਹੈ? ਸਾਨੂੰ ਸਿੱਖਿਆ ਇਹ ਮਿਲੀ ਹੈ ਵੀ ਇਸ ਸੰਸਾਰ ਤੇ ਇੱਕੋ ਹੀ ਰਹਿਣ ਵਾਲਾ ਪਰਮਾਤਮਾ ਥਿਰ, ਬਾਕੀ ਸਭ ਆਉਣ ਜਾਣ ਹੈ। ਜਿੰਨੀ ਵੀ ਸ੍ਰਿਸ਼ਟੀ ਪੈਦਾ ਹੋਈ ਹੈ ਇਹ ਇੱਕ ਨਾ ਇੱਕ ਦਿਨ ਆਈ ਹੈ ਤੇ ਇੱਕ ਦਿਨ ਜਾਵੇਗੀ।
ਤੇ ਸਦਾ ਰਹਿਣ ਵਾਲਾ ਇੱਕ ਪਰਮਾਤਮਾ ਹੈ। ਗੁਰਮੁਖ ਬੂਝੈ ਆਪ ਪਛਾਣੈ ਸੱਚੇ ਸੱਚ ਸਮਾਏ। ਗੁਰੂ ਦੇ ਦੱਸੇ ਰਾਹ ਤੇ ਤੁਰਨ ਵਾਲਾ ਮਨੁੱਖ ਗਿਆਨਵਾਨ ਹੋ ਜਾਂਦਾ ਹੈ। ਸਤਿਗੁਰੂ ਕਹਿੰਦੇ ਆਪਣੇ ਆਪ ਨੂੰ ਪਛਾਣ ਲੈਂਦਾ ਹੈ, ਭਾਵ ਆਪਣੇ ਆਪ ਨੂੰ ਜਦੋਂ ਖੋਜਦਾ ਹੈ ਤੇ ਪਛਾਣਦਾ ਹੈ ਵੀ ਮੇਰਾ ਮੂਲ ਕੀ ਹੈ। ਜਦੋਂ ਮੂਲ ਨੂੰ ਸਮਝ ਲੈਂਦਾ ਵੀ ਮੈਨੂੰ ਤਾਂ ਪਰਮਾਤਮਾ ਹੀ ਮੇਰਾ ਮੂਲ ਹੈ ਤੇ ਮੈਂ ਉਹਦੇ ਨਾਲ ਟੁੱਟਿਆ ਹੋਇਆ, ਟੁੱਟਣ ਕਰਕੇ ਕੀ ਹੈ, ਵਿਛੋੜਾ ਹੈ, ਵਿਛੋੜੇ ਕਰਕੇ ਦੁੱਖ ਹੈ ਤੇ ਦੁੱਖ ਕਰਕੇ ਬੰਦਾ ਕੀ ਹੈ, ਨਰਕ ਵਾਲੀ ਜ਼ਿੰਦਗੀ ਜਿਉਂਦਾ। ਖੇਡ ਤਾਂ ਉੱਥੇ ਹੀ ਆਉਣੀ ਹੈ ਨਾ। ਆਪਣੇ ਆਪ ਨੂੰ ਪਛਾਣਦਾ ਸਦਾ ਸੱਚੇ ਪ੍ਰਭੂ 'ਚ ਜੁੜਿਆ ਰਹਿੰਦਾ ਹਾਂ, ਮੈਂ ਸਿਰਫ ਉਸ ਪਰਮਾਤਮਾ ਦੇ ਨਾਲ ਹੀ ਜੁੜਿਆ ਰਹਿੰਦਾ, ਮੇਰੀ ਚਿੱਤ ਦੇ ਵਿੱਚ ਉਸੇ ਦੀ ਹੀ ਯਾਦ ਆਉਂਦੀ ਹੈ। ਇੱਥੋਂ ਤੱਕ ਜਿਹੜੇ ਪ੍ਰਸ਼ਨ ਨੇ ਉਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਚਰਪਟ ਜੋਗੀ ਨੇ ਕੀਤੇ ਨੇ। ਤੇ ਇਹ ਸਵਾਲ ਤਾਂ ਛੋਟੇ-ਛੋਟੇ ਨੇ ਦੇਖਣ ਦੇ ਵਿੱਚ, ਸੁਣ ਵੀ ਆਪਾਂ ਲਏ, ਪਰ ਇਹਨਾਂ ਨੂੰ ਜ਼ਿੰਦਗੀ ਦੇ ਵਿੱਚ ਆਪਣੇ ਜੀਵਨ ਦੇ ਵਿੱਚ ਲਾਗੂ ਕਰੀਏ। ਹੁਣ ਉਹਨਾਂ ਨੇ ਸ਼ਾਂਤੀ ਦੀ ਗੱਲ ਕੀਤੀ ਹੈ ਤੇ ਸ਼ਾਂਤੀ ਅਸੀਂ ਸਾਰੇ ਚਾਹੁੰਦੇ ਹਾਂ ਵੀ ਸਾਡੇ ਅੰਦਰ ਟਿਕਾਓ ਆਵੇ, ਸਾਡੇ ਅੰਦਰ ਸ਼ਾਂਤੀ ਆਵੇ, ਹਰ ਵਕਤ ਅੰਦਰ ਕੀ ਹੈ, ਜਲਦਾ ਰਹਿੰਦਾ। ਤੇ ਭਾਈ ਗੁਰੂ ਦੀ ਬਾਣੀ ਨਾਲ ਜੁੜ ਜਾਈਏ। ਉਹਨੇ ਵੀ ਜੋਗੀਆਂ ਨੂੰ ਇਹੀ ਦੱਸਿਆ ਗੁਰੂ ਨਾਨਕ ਪਾਤਸ਼ਾਹ, ਭਾਈ ਸ਼ਬਦ ਨਾਲ ਜੁੜ ਜਾਵੋ, ਸ਼ਾਂਤੀ ਆ ਜਾਵੇਗੀ। ਤੇ ਅਸੀਂ ਤਾਂ ਸ਼ਬਦ ਨਾਲ ਜੁੜਦੇ ਹਾਂ, ਸਾਡੇ ਅੰਦਰ ਸ਼ਾਂਤੀ ਆ ਜਾਂਦੀ ਹੈ। ਤੇ ਉਹਨਾਂ ਨੇ ਮੰਨ ਲਿਆ ਤੇ ਆਪਾਂ ਵੀ ਮੰਨ ਲਈਏ। ਆਉਣਾ ਜਾਣਾ ਇਹ ਸਾਰੇ ਬਾਕੀ ਪ੍ਰਸ਼ਨ ਸਾਡੇ ਸਾਹਮਣੇ ਰੱਖੇ ਨੇ। ਸੋ ਆਓ ਬਾਕੀ ਅਗਲਾ ਸਵਾਲ ਆ ਜਿਹੜਾ ਉਹ ਕਿਹਾ ਵੀ ਤੁਸੀਂ ਆ ਦੁਨੀਆ ਦੇ ਵਿੱਚ ਰਹਿੰਦੇ ਹੋ, ਅਸੀਂ ਘਰ-ਬਾਰ ਛੱਡ ਦਿੱਤੇ, ਅਸੀਂ ਕਹਿੰਦੇ ਆ ਵੀ ਘਰ-ਬਾਰ ਛੱਡ ਕੇ ਆ ਜਿਹੜਾ ਉਹ ਰੱਬ ਨੂੰ ਪਾਇਆ ਜਾਂਦਾ ਹੈ, ਤੇ ਤੁਸੀਂ ਇਸ ਪਰਿਵਾਰ ਦੇ ਵਿੱਚ ਰਹਿੰਦੇ ਹੋ, ਗ੍ਰਹਿਸਥ ਦੇ ਵਿੱਚ ਰਹਿ ਕੇ ਰੱਬ ਨੂੰ ਕਿਵੇਂ ਪਾਉਣੇ ਹੋ, ਬਸ ਇਹ ਦੱਸ ਦਿਓ ਸਾਨੂੰ ਤੇ ਅਸੀਂ ਵੀ ਮੰਨ ਜਾਵਾਂਗੇ। ਉਹਦੀ ਵਿਚਾਰ ਕੱਲ੍ਹ ਦੇ ਸਮੇਂ ਵਿੱਚ ਕਰਾਂਗੇ ਕਿਉਂਕਿ ਸਮਾਂ ਹੋ ਚੁੱਕਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਫਿਰ ਉਹ ਤਰੀਕਾ ਸਮਝਾਇਆ ਵੀ ਰਹਿਣਾ ਆਪਾਂ ਪਰਿਵਾਰ ਦੇ ਵਿੱਚ ਹੀ ਹੈ, ਸੰਸਾਰ ਦੇ ਵਿੱਚ ਹੀ ਰਹਿਣਾ ਤੇ ਰਹਿ ਕੇ ਹੀ ਰੱਬ ਨੂੰ ਪਾਉਣਾ ਹੈ। ਜੇ ਇਹਨਾਂ ਨੂੰ ਛੱਡ ਦਿੱਤਾ ਤੇ ਇਹ ਤਾਂ ਰੱਬ ਦੇ ਭਾਵ ਕੀ ਹੈ, ਉਲਟ ਹੋ ਜਾਣਾ ਹੈ। ਉਹ ਸਾਰੀ ਗੱਲਬਾਤ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੱਲ੍ਹ ਨੂੰ ਜੋ ਜੋਗੀ ਨੇ ਜਿਹੜੇ ਵਿਚਾਰ ਕਰਦੇ ਉਹਨਾਂ ਨੂੰ ਸਮਝਾਉਣੀ ਕੀਤੀ ਹੈ। ਆਓ ਕੱਲ੍ਹ ਦੇ ਵਿੱਚ ਸਮੇਂ ਵਿੱਚ ਆਪਾਂ ਵਿਚਾਰਾ ਕਰਾਂਗੇ। ਇੱਥੇ ਸਮਾਪਤੀ ਹੈ। ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਭੁੱਲਾਂ ਚੁੱਕਾਂ ਦੀ ਮਾਫੀ। ਆਓ ਸਾਰੀ ਸੰਗਤ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦੇ ਵਿੱਚ ਰਲ ਕੇ ਆਪਾਂ ਬੋਲਿਆ ਕਰੀਏ, ਰਸਨਾ ਪਵਿੱਤਰ ਕਰੀਏ।